ਲਓ ਵੀ ਮਿੱਤਰੋ, ਆਪਾਂ ਫਤਿਹ ਮੋਟਰ ਦੇ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਹੁਣ, ਤੇ ਬਲੌਗ ਬਣਾਇਆ ਕਰਾਂਗੇ ਬਾਈ ਕਾਰ ਕਾਰ ਦੇ। ਅੱਜ ਤੱਕ ਤੁਸੀਂ ਕਿਸੇ ਵੀ ਕਾਊਂਟਰ ਤੇ ਇਹ ਚੀਜ਼ਾਂ ਨਹੀਂ ਦੇਖੀਆਂ ਹੋਣਗੀਆਂ ਜਿਹੜੀਆਂ ਆਪਾਂ ਹੁਣ ਆਪਣੇ ਕਾਊਂਟਰ ਤੇ ਦੇਖਣ ਨੂੰ ਮਿਲਣਗੀਆਂ। ਆਪਾਂ ਬਈ ਤੁਹਾਨੂੰ ਜਿਵੇਂ ਕੋਈ ਦਿੱਲੀ ਤੋਂ ਜਾਂ ਗੁੜਗਾਵਾਂ ਤੋਂ ਜਾਂ ਪੰਜਾਬ ਤੋਂ ਕੋਈ ਕਾਰ ਆ ਕੇ ਖੜਦੀ ਹੈ, ਆਪਾਂ ਬਈ ਤੁਹਾਨੂੰ ਉਹ ਕਾਰ ਕਿੱਦਾਂ ਤਿਆਰ ਹੁੰਦੀ ਹੈ, ਕੀ ਕੀ ਕੰਮ ਹੁੰਦਾ ਕਾਰ ਦਾ, ਸਾਰੀ ਸਾਰਾ ਬਾਈ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ ਕਾਰ ਦਾ। ਹੁਣ ਬਾਈ ਆਪਾਂ ਐਕਸਯੂਵੀ ਦੀ ਗੱਲ ਕਰਦੇ ਆ ਜੀ ਕਿ ਐਕਸਯੂਵੀ ਆਈ ਹੈ ਬਾਈ, ਰਾਤ ਹੀ ਆਈ ਹੈ ਆਪਣੇ ਕੋਲੇ। ਸੋ ਪੂਰੇ ਬਲੌਗ ਦੇ ਵਿੱਚ ਜੁੜੇ ਰਹੋ। ਆਪਾਂ ਅੱਜ ਸ਼ੁਰੂਆਤ ਕਰਦੇ ਹਾਂ ਬਲੌਗ ਦੀ, ਤੇ ਜਿੰਨੇ ਵੀ ਦਿਨ ਇਹ ਕਾਰ ਤੇ ਲੱਗਣਗੇ ਬਾਈ, ਸਾਰਾ ਰਿਕਾਰਡ ਕਰਾਂਗੇ ਆਪਾਂ ਕੱਲੀ ਕੱਲੀ ਚੀਜ਼। ਇਹ ਬਾਈ ਪੰਦਰਾਂ ਮਾਡਲ ਐਕਸਯੂਵੀ ਆ, ਇਹ ਦਿੱਲੀ ਤੋਂ ਆਈ ਆ। ਆਪਾਂ ਚੱਲੇ ਇਹਦੇ ਬਾਈ ਟਾਇਰ ਪਾਉਣ ਅੱਜ, ਠੀਕ ਹੈ ਨਾ? ਵੈਸੇ ਤਾਂ ਆਪਾਂ ਅਲਾਏ ਵੀਲ ਵੀ ਪਵਾ ਦਿੰਦੇ ਆ, ਪਰ ਆਪਾਂ ਚੁਆਇਸ ਤੇ ਪਵਾਉਂਦੇ ਆ ਅਲਾਏ ਵੀਲ ਐਕਸਯੂਵੀ ਦੇ, ਠੀਕ ਹੈ? ਜਿੱਦਾਂ ਕਿ ਕੱਲ੍ਹ ਲਾਈਟ ਟੁੱਟੀ ਹੋਈ ਹੈ, ਠੀਕ ਹੈ? ਇਹਦੇ ਹਲਕੇ ਫੁਲਕੇ ਕੰਮ ਨੇ, ਰਬਿੰਗ ਰੂਬਿੰਗ ਦਾ ਕੰਮ ਹੈ, ਡੈਂਟਰ ਪੇਂਟਰ ਲਵੇ ਤੱਕ ਸਾਰੇ ਕਿਤੇ ਯਾਰ ਆਪਾਂ ਫੁੱਲ ਬਲੌਗ ਬਣਾਇਆ ਕਰਾਂਗੇ। ਤੇ ਨਾਲ ਆਪਣੇ ਹੈਗਾ ਬਾਈ ਵਰਿੰਦਰੀ, ਤੇ ਚੱਲੇ ਆ ਬਾਈ ਆਪਾਂ ਹੁਣ, ਠੀਕ ਹੈ, ਮੰਡੀ ਆਪਣਾ ਟਾਇਰ ਪਾਉਣ ਅੱਜ ਆਪਾਂ ਇਹ ਕਾਰ ਦੇ। ਤੁਹਾਨੂੰ ਪੂਰੀ ਕਾਰ ਦੀ ਬਾਈ ਪੂਰੀ ਕਲਿੱਪ ਦੇਵਾਂਗੇ ਵੀ ਕਾਰ ਰੈਡੀ ਕਿਵੇਂ ਹੁੰਦੀ ਆ, ਹਨਾ? ਸਾਰੀ ਕਾਰ ਰੈਡੀ ਕਿਵੇਂ ਹੁੰਦੀ ਆ, ਵੀ ਰਬਿੰਗ, ਪਾਲਿਸ਼, ਡਰਾਈ ਕਲੀਨ। ਤੁਹਾਨੂੰ ਕਾਰ ਦੀ ਅੱਜ ਹਾਲਤ ਦਿਖਾਈ ਹੈ ਸਾਰੀ ਕਿਵੇਂ ਦੀ ਆ, ਠੀਕ ਹੈ ਨਾ? ਕਿਵੇਂ ਡਸਟ ਦੇਖੋ, ਆਹ ਸ਼ੀਸ਼ਾ ਨਹੀਂ ਹੈਗਾ, ਕੁਝ ਚੀਜ਼ਾਂ ਬਹੁਤ ਸਾਨੂੰ ਚੀਜ਼ਾਂ ਆਪ ਹੈਂਡਲ ਕਰਨੀਆਂ ਪੈਂਦੀਆਂ ਨੇ। ਏਸੀ ਦੀ ਗੈਸ ਘੱਟ ਸੀ, ਕੂਲਿੰਗ ਉਹ ਵੀ ਹੋ ਗਈ, ਰੈਡੀ ਹੋ ਗਈ, ਹਨਾ? ਤੇ ਸਾਰਾ ਕੁਝ ਦੱਸਾਂਗੇ ਬਾਈ ਪੂਰੇ ਬਲੌਗ ਦੇ ਵਿੱਚ, ਕੱਲੀ ਕੱਲੀ ਚੀਜ਼ ਦੱਸ- ਦੱਸਿਆ ਕਰਾਂਗੇ, ਹਨਾ? ਟਾਇਰਾਂ ਟੂਰਾਂ ਦਾ ਵੀ ਉੱਥੇ ਕਿਵੇਂ ਆਪਾਂ ਟਾਇਰ ਪਾਉਂਦੇ ਆ, ਕਿਵੇਂ ਕੀ ਸੀਨ ਹੈ, ਸਾਰਾ ਕੁਝ A to Z, ਹਨਾ? ਜੁੜੇ ਰਹੋ ਬਾਈ ਫੁੱਲ ਬਲੌਗ ਦੇ ਵਿੱਚ। ਆਪਾਂ ਚੱਲ ਪਏ ਮੰਡੀ 'ਚ ਹੁਣ ਅੱਗੇ ਟਾਇਰ ਪਾਉਣ, ਤੇ ਫਿਰ ਆ ਆਪਾਂ ਰਬਿੰਗ ਤੇ ਕਾਰ ਖੜਾਉਣੀ ਹੈ। ਰਬਿੰਗ ਤੋਂ ਬਾਅਦ ਡਰਾਈ ਕਲੀਨ ਹੋਣੀ ਆ, ਡਰਾਈ ਕਲੀਨ ਤੋਂ ਬਾਅਦ ਫਿਰ ਦੁਬਾਰਾ ਜਾਣੀ ਹੈ ਡੈਂਟਰ ਦੇ ਪਾਲਸ ਹੋਣ, ਠੀਕ ਹੈ? ਫਿਰ ਕਾਊਂਟਰ ਤੇ ਆਉਣੀ ਆ, ਫਿਰ ਵੀਡੀਓ ਵਗੈਰਾ ਬਣਨੀ ਹੈ। ਸੋ ਸਾਰਾ ਕੁਝ YouTube ਤੇ ਬਾਈ ਪੂਰਾ ਤੁਹਾਨੂੰ ਘੈਂਟ ਤਰੀਕੇ ਨਾਲ। ਇਹ ਤੋਂ ਬਾਅਦ ਸਕਾਰਪੀਓ ਆ ਰਹੀਆਂ ਨੇ ਬਾਈ, ਉਹਨਾਂ ਦੀ ਵੀ ਕੱਲੀ ਕੱਲੀ ਚੀਜ਼ ਦੀ ਕਲਿੱਪ ਬਣਾਵਾਂਗੇ, ਠੀਕ ਹੈ ਬਾਈ? ਜੁੜੇ ਰਹੋ। ਬਾਕੀ ਮਿੱਤਰੋ, ਟਾਇਰ ਪੈ ਗਏ ਗੱਡੀ ਦੇ, ਸਟਿੱਪਣੀ ਥੋੜੀ ਆਪਾਂ ਚੈੱਕ ਕਰਾਉਂਦੇ। ਤੇ ਸਟਿੱਪਣੀ ਬਾਈ ਇਹਦੀ ਕਾਰ ਦੀ ਚੌਦਾਂ ਮਾਡਲ ਹੈ, ਠੀਕ ਹੈ? ਨਾਲ ਦੀ ਸਟਿੱਪਣੀ ਆ ਬਾਈ, ਜੈਨੂਅਨ ਨਹੀਂ, ਨਾਲ ਦੀ ਸਟਿੱਪਣੀ ਆ ਕਾਰ ਦੀ। ਇਹ ਚੈੱਕ ਕਰਾਉਣ ਵਾਸਤੇ ਆਪਾਂ ਥੱਲੇ ਤਾਰੀ ਹੈ। ਆਪਣਾ ਗੋਲੂ ਬਾਈ ਟਾਇਰਾਂ ਵਾਲਾ, ਫੌਜੀ ਟਾਇਰਾਂ ਵਾਲਾ ਇੱਥੇ ਆਪਣੇ ਪਾਤੜਾਂ। ਸੋ ਬਾਈ ਇਹ ਸਟਿੱਪਣੀ ਹੈਗੀ ਆ ਨਾਲ ਦੀ, ਦੇਖ ਸਕਦੇ ਹੋ ਬਾਈ, ਏਜੰਸੀ ਨਾਲ ਦੀ ਅਨਯੂਜ਼ਡ ਸਟਿੱਪਣੀ, ਕਿਉਂਕਿ ਕਾਰ ਇਹ ਸੱਤਰ ਹਜ਼ਾਰ ਚੱਲੀ ਹੋਈ ਹੈ ਯਾਰ। ਇਹਦਾ ਮਤਲਬ ਪਹਿਲਾ ਚੌਕੜਾ ਹੀ ਹੁਣ ਚੇਂਜ ਹੋਇਆ ਟਾਇਰਾਂ ਦਾ। ਫੜ ਲੈ ਬਾਈ। ਤੇ ਟਾਇਰ ਆਪਾਂ ਤਕਰੀਬਨ ਪਾਤੇ ਇਹਦੇ ਅੱਸੀ ਤੋਂ ਨੱਬੇ ਪੈਸੇ ਟਾਇਰ ਪੈ ਗਏ। ਸੋ ਬਾਈ ਟਾਇਰ 'ਚ ਪਹਿਲਾਂ ਛੋਟਾ ਨੰਬਰ ਪਿਆ ਹੋਇਆ ਸੀ, ਦੋ ਸੌ ਪੈਂਹਠ ਸੱਠ ਸਤਾਰਾਂ ਪਾਏ ਆਪਾਂ ਚ। ਜਿਹੜਾ ਬਾਈ ਛੋਟਾ ਟਾਇਰ ਹੁੰਦਾ ਹੈ, ਛੋਟੇ ਟਾਇਰ ਦੀ ਇੱਕ ਦਿੱਕਤ ਹੁੰਦੀ ਹੈ ਵੀ ਕਾਰ ਦੀ ਸਟੈਂਡਿੰਗ ਹੈ ਜਿਹੜੀ, ਉਹ ਸੋਹਣੀ ਨਹੀਂ ਬਣਦੀ ਯਾਰ, ਹਨਾ? ਇਹਦੇ ਨਾਲ ਕਾਰ ਦੀ ਸਟੈਂਡਿੰਗ ਥੋੜੀ ਜੀ, ਲੈਂਥ, ਹਾਈਟ ਕਾਰ ਦੀ, ਸਾਰਾ ਕੁਝ ਲੰਮਾ ਹੋ ਜਾਂਦਾ, ਉੱਚੀ ਹੋ ਜਾਂਦੀ ਹੈ ਕਾਰ। ਚੜਾਈ ਵੀ ਤੁਹਾਨੂੰ ਮੈਂ ਦਿਖਾ ਦੇਣਾ ਟਾਇਰ ਦੀ, ਆਹ ਦੇਖ ਸਕਦੇ ਹੋ ਬਾਈ, ਚੜਾਈ ਵੀ ਵਧ ਜਾਂਦੀ ਹੈ। ਜਿਹੜੇ ਪਹਿਲਾਂ ਟਾਇਰ ਕੱਢੇ ਦੇ ਚ ਬਾਈ, ਪਹਿਲਾਂ ਵਾਲੇ ਟਾਇਰ ਤਾਂ ਕਾਫੀ ਜ਼ਿਆਦਾ ਘਸੇ ਹੋਏ ਸੀਗੇ। ਸੋ ਹੁਣ ਆਪਾਂ ਟਾਇਰ ਪੈ ਚੁੱਕੇ ਨੇ ਆਪਣੇ, ਤੇ ਬਾਕੀ ਇੱਕ ਲਾਈਟ ਹੈ, ਏਜੰਸੀ ਚੱਲਾਂਗੇ ਹੁਣ ਆਪਾਂ ਮਹਿੰਦਰਾ ਦੀ ਚ। ਮਹਿੰਦਰਾ ਦੀ ਏਜੰਸੀ ਚੋਂ ਇੱਕ ਲਾਈਟ ਲੈਣੀ ਆਪਾਂ ਕਾਰ ਦੀ, ਉਹ ਲਾਈਟ ਲੈ ਲਾਂਗੇ। ਸੋ ਭਾਈ ਦਿਖਾਈ ਜਾਵਾਂਗੇ ਤੁਹਾਨੂੰ ਬਾਈ ਕਾਰ ਦਾ, ਜਿਉਂ ਜਿਉਂ ਕੰਮ ਹੋਈ ਜਾਊਗਾ ਉਵੇਂ ਉਵੇਂ ਆਪਾਂ ਦਿਖਾਈ ਜਾਵਾਂਗੇ ਕਾਰ ਦਾ ਵੀ ਆਹ ਕੰਮ ਹੋਣਾ ਹੈ, ਜਿੱਦਾਂ ਕਿ ਬਾਈ ਹੁਣ ਹਾਲਤ ਦੇਖ ਸਕਦੇ ਹੋ, ਮੈਟ ਮੂਟ ਆਪਣੇ ਕਿੱਦਾਂ ਪਏ ਨੇ ਹਨਾ, ਠੀਕ ਹੈ ਨਾ। ਇਹ ਸਾਰਾ ਕੁਝ ਬਾਈ ਡਰਾਈ ਕਲੀਨ ਹੋ ਕੇ, ਠੀਕ ਹੈ, ਵਧੀਆ ਜੈਨੂਅਨ ਹੀ ਮੈਟ ਟਿਕ ਜਾਣੇ ਨੇ ਇਹ ਚ, ਠੀਕ ਹੈ। ਆਹ ਸਾਰੀ ਕੋਈ ਮੈਲ ਮੂਲ ਲੱਗੀ ਹੋਈ ਹੈ, ਸਾਰੀ ਲੱਥ ਜਾਣੀ ਹੈ ਇਹ। ਸੋ ਜੁੜੇ ਰਹੋ ਬਾਈ ਅੱਗੇ ਫੁੱਲ ਵਲੌਗ ਦੇ ਵਿੱਚ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਬਾਈ ਆਪਾਂ। ਤੇ ਅੱਗੇ Scorpio ਦਾ ਵੀ ਪੂਰਾ ਵਲੌਗ ਬਣਾਵਾਂਗੇ ਬਾਈ, ਜੇ ਇਹਨੂੰ ਵਧੀਆ ਹੰਗਾਰਾ ਮਿਲਿਆ ਤੁਹਾਡੇ ਵੱਲੋਂ ਬਾਈ, ਜੇ ਵਧੀਆ ਰਿਸਪੌਂਸ ਮਿਲਿਆ ਤਾਂ ਅੱਗੇ ਵੀ ਆਪਾਂ Scorpio ਦਾ ਵੀ ਉਹਦਾ ਵੀ ਪੂਰਾ ਅਲਾਏ ਵੀਲਾਂ ਤੋਂ ਲੈ ਕੇ ਰਬਿੰਗ ਪਾਲਸ਼ ਤੋਂ ਲੈ ਕੇ ਵੀ ਕਿੱਦਾਂ ਯਾਰ ਆਪਾਂ ਕਾਰ ਤਿਆਰ ਕਰਾਉਨੇ ਆ, ਆਪਾਂ ਜਾਣਕਾਰੀ ਵੀ ਦੇਵਾਂਗੇ। ਜਿਹੜੇ ਬਾਈਆਂ ਕੋਲੇ X U V ਹੈ ਬਾਈ, ਜੇ ਉਹਦੇ ਗੱਡੀ ਦੇ ਟਾਇਰ ਹਮੇਸ਼ਾ X U V ਛੋਟਾ ਟਾਇਰ ਦਿੰਦੀ ਹੈ, ਚਲੋ ਉਹ ਕੰਪਨੀ ਦਾ ਆਪਣਾ ਮੈਟਰ ਹੁੰਦਾ, ਕੰਪਨੀ ਨੂੰ ਬਹੁਤ ਕੁਝ ਸੋਚ ਕੇ ਟਾਇਰ ਬਣਾਉਣਾ ਪੈਂਦਾ, ਠੀਕ ਹੈ ਨਾ। ਇਹਦੇ ਵਿੱਚ ਬਾਈ ਆਪਾਂ ਜੇ ਦੋ ਸੌ ਪੈਂਹਠ ਪੈਂਹਠ ਸਤਾਰਾਂ ਪ੍ਰੋਫਾਈਲ ਪਾਉਨੇ ਆ, ਉਹਦੇ ਨਾਲ ਕਾਰ ਦੀ ਸਟੈਂਡਿੰਗ ਪੂਰੀ ਐਨ ਯਾਰ ਲੁੱਕ ਘੈਂਟ ਬਣ ਜਾਂਦੀ ਆ ਪੂਰੀ, ਠੀਕ ਹੈ ਨਾ। ਵੀ ਸਟੈਂਡਿੰਗ ਆਪਾਂ ਕਾਰ ਦੀ ਵਧੀਆ ਬਣਾ ਸਕਦੇ ਆ। ਜਿਹੜੇ ਬਾਈ ਆਪਣੇ ਤੋਂ ਐਕਸਯੂਵੀਆਂ ਲੈ ਕੇ ਗਏ ਨੇ ਜਾਂ ਲੈਣ ਦੀ ਸੋਚ ਰਹੇ ਨੇ, ਉਹਨਾਂ ਵਾਸਤੇ ਜਾਣਕਾਰੀ ਇਹ ਬਾਈ ਹਨਾ। ਪੈਚ ਟਾਇਰ ਛੋਟਾ ਵੀ ਜਾਂਦਾ, ਏਜੰਸੀ 'ਚ ਛੋਟਾ ਟਾਇਰ ਦਿੰਦੀ ਹੈ, ਆਪਾਂ ਥੋੜਾ ਜਿਹਾ ਇੱਕ ਪੁਆਇੰਟ ਵੱਡਾ ਕਰਕੇ ਇਹਦੇ ਨਾਲ ਬਾਈ ਕੋਈ ਐਵਰੇਜ ਦਾ ਫਰਕ ਨਹੀਂ ਪੈਂਦਾ। ਬਾਹਲੇ ਕਹਿਣਗੇ ਐਵਰੇਜ ਦਾ ਫਰਕ ਪੈਂਦਾ, ਐਵਰੇਜ ਦਾ ਨਹੀਂ ਫਰਕ ਪੈਂਦਾ, because ਬਾਈ ਇਹ ਇੱਕੀ ਸੌ ਪਚੱਤਰ ਸੀਸੀ ਦਾ ਇੰਜਣ ਹੈ, ਇਹ ਕੋਈ ਅਲਟੋ ਵਾਲਾ ਇੰਜਣ ਦਾ ਹੈ ਨਹੀਂਗਾ ਬਾਈ ਛੋਟਾ ਹਨਾ, ਵੀ ਤਾਂ ਇਹਨੂੰ ਐਵਰੇਜ ਦਾ ਫਰਕ ਪਊਗਾ, ਠੀਕ ਹੈ ਨਾ। ਥੋੜਾ ਚੌੜੇ ਟਾਇਰ ਨਾਲ ਸਾਡੇ ਅਕੋਰਡਿੰਗ ਤਾਂ ਬਾਈ ਕੰਫਰਟ ਵੀ ਵੱਧ ਜਾਂਦਾ, ਜਿਵੇਂ ਕੋਈ ਸਕਿੱਟ ਨਹੀਂ ਹੁੰਦੀ ਕਾਰ ਜਲਦੀ ਜਾਂ ਮੋੜ ਮਾੜ ਤੇ ਆਪਾਂ ਮੋੜਦੇ ਇੱਕਦਮ ਹਨਾ, ਉਹਦੇ ਕਰਕੇ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ, ਪੀਤੀ ਖਾਧੀ 'ਚ ਕਈ ਵਾਰੀ ਹੋ ਜਾਂਦਾ ਹੈ। ਸੋ ਬਾਈ ਇਹ ਚੀਜ਼ਾਂ ਨੇ। ਇੱਕ ਨੰਬਰ ਆਪਾਂ ਟਾਇਰ ਇਹਦਾ ਵੱਡਾ ਪਾ ਕੇ, ਗੋਲੂ ਇਹ 'ਚ ਟਾਇਰ ਨਾਲ ਦੇ ਕਿਹੜੇ ਆਉਂਦੇ ਨੇ, ਕਿੰਨੇ ਨੰਬਰ ਆਉਂਦਾ?
ਇਸਕਾ ਨਾਲ ਦਾ ਆਂਦਾ ਹੈ ਜੀ ਦੋ ਸੌ ਪੈਂਤੀ ਪੈਂਹਠ ਸੋਲਾਂ
ਹਾਂ, ਦੋ ਸੌ ਪੈਂਤੀ ਆਉਂਦਾ ਬਾਈ ਇਹਦੇ ਨਾਲ ਨਾ, ਦੋ ਸੌ ਪੈਂਤੀ। ਆ ਕਿੰਨਾ ਆਉਂਦਾ?
ਇਹ ਪੈਂਸਠ ਹੁੰਦਾ ਜੀ ਜਿਹੜੇ।
ਇਹ ਤਾਂ ਪੈਂਸਠ ਹੁੰਦਾ ਹੈ।
ਹਾਂ, ਪੈਂਤੀ ਹੁੰਦਾ ਇਧਰ।
ਇੱਥੇ ਪੈਂਤੀ ਹੁੰਦਾ ਬਸ ਬਾਈ।
हाँ, इसकी ऊंचाई घटा दिया, अब बढ़ा दिया अपन।
ਹਾਂ, ਆ ਦੇਖੋ ਬਾਈ, ਇਹਦੇ ਨਾਲ ਦੋ ਸੌ ਪੈਂਤੀ ਆਉਂਦਾ ਏਜੰਸੀ ਦਾ, ਆਪਾਂ ਇੱਥੇ ਦੋ ਸੌ ਪੈਂਹਠ ਕਰਤਾ। ਇਹਦੇ ਨਾਲ ਇਹਦੀ ਜਿਹੜੀ ਹਾਈਟ ਹੈ, ਹਾਈਟ ਆਪਾਂ ਵਧਾਤੀ, ਠੀਕ ਹੈ। ਤੇ ਕਾਰ ਦੀ ਲੁੱਕ ਹੈ ਜਿਹੜੀ ਉਹ ਵਧੀਆ ਨਿਕਲ ਕੇ ਬਾਹਰ ਆਉਂਦੀ ਹੈ। ਅਸੀਂ ਬਾਈ ਮੋਸਟਲੀ ਜੇ ਨਵੇਂ ਵਧੀਆ ਟਾਇਰ ਵੀ ਹੋਣ ਤਾਂ ਵੀ ਆਪਾਂ ਉਹ ਚੇਂਜ ਕਰਾ ਕੇ ਪੈਂਹਠ ਕਰਵਾ ਦਿੰਦੇ ਹੁੰਦੇ ਹਾਂ ਕਾਰ ਦਾ, ਜਿਹਦੇ ਕਰਕੇ ਕਾਰ ਦੀ ਸਟੈਂਡਿੰਗ ਸੋਹਣੀ ਲੱਗਦੀ ਹੈ। ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਬਾਈ। ਬਾਕੀ ਆਪਾਂ ਡੀਲਰ ਭਾਈਚਾਰਾ ਵੀ ਆਪਣੇ ਨਾਲ ਜੁੜਿਆ ਹੋਇਆ, ਹਰ ਇੱਕ ਦਾ ਆਪਦਾ ਆਪਦਾ ਟੇਸਟ ਹੁੰਦਾ, ਪਰ ਸਾਡਾ ਕੰਮ ਕਰਨ ਦਾ ਅਲੱਗ ਟੇਸਟ ਹੈ ਹਨਾ। ਸਾਨੂੰ ਜੋ ਆਪ ਨੂੰ ਖੁਦ ਨੂੰ ਸੋਹਣਾ ਲੱਗਦਾ ਆਪਾਂ ਉਹ ਕਰਵਾਉਂਦੇ ਆ, ਤਾਂ ਕਿ ਅੱਗੇ ਆਪਣੇ ਜਿਹੜੇ ਕਸਟਮਰ ਨੇ ਬਾਈ ਉਹਨਾਂ ਨੂੰ ਸੋਹਣਾ ਲੱਗੇ। ਸੋ ਬਾਈ ਰੈਡੀ ਆ ਫੌਜੀ ਟਾਇਰ ਆਪਣਾ ਪਾਤੜਾਂ ਤੇ ਅੱਗੇ ਆਪਣਾ ਗੋਲੂ ਜਿਹਨੇ ਆਪਾਂ ਨੂੰ ਜਾਣਕਾਰੀ ਦਿੱਤੀ ਟਾਇਰਾਂ ਦੀ। ਤੇ ਨੈਕਸਟ ਅੱਗੇ ਚੱਲਦੇ ਆਂ ਬਾਈ, ਇੱਕ ਲਾਈਟ ਟੁੱਟੀ ਹੋਈ ਹੈ ਇਹਦੀ ਮਹਿੰਦਰਾ 'ਚ। ਮਹਿੰਦਰਾ 'ਚ ਬਾਈ ਇੱਕ ਗੱਲ ਹੋਰ ਹੈ, ਇਹ ਕਾਰ ਦਾ ਮਹਿੰਦਰਾ ਦਾ ਜੇ ਕਿਸੇ ਕੋਲੇ Scorpio ਹੈ, ਬਲੈਰੋ ਹੈ, X U V ਹੈ, ਹਰੇਕ ਪਾਰਟ ਇਹਦਾ ਬਾਈ ਜੈਨੂਨ ਏਜੰਸੀ ਦੇ ਵਿੱਚ ਐਮ ਆਰ ਪੀ ਤੇ ਮਿਲ ਜਾਂਦਾ ਹੈ। ਬਾਹਰ ਬਕਾਈ ਕਰਨ ਦੀ ਲੋੜ ਨਹੀਂ ਹੈਗੀ ਬਾਈ ਕਿਤੇ ਵੀ, ਬਹੁਤ ਹੀ ਜਾਇਜ਼ ਰੇਟਾਂ 'ਚ ਪਾਰਟ ਮਿਲ ਜਾਂਦਾ, ਕਿਉਂਕਿ ਇਹਦੀ ਸਾਰੀ ਮੈਨੂਫੈਕਚਰਿੰਗ ਹੈ ਜਿਹੜੀ ਉਹ ਇੰਡੀਆ 'ਚ ਹੁੰਦੀ ਹੈ। X U V ਹੋ ਗਈ, ਬਲੈਰੋ ਹੋ ਗਈ, Scorpio ਹੋ ਗਈ, ਜਿੰਨੇ ਵੀ ਮਹਿੰਦਰਾ ਦੇ ਵੇਰੀਐਂਟ ਨੇ, ਠੀਕ ਹੈ ਨਾ ਬਾਈ। ਸੋ ਕਿਤੇ ਵੀ ਹੋਰ ਬਕਾਈ ਕਰਨ ਦੀ ਲੋੜ ਨਹੀਂ ਹੈਗੀ ਬਾਈ, ਸਿੱਧਾ ਮਹਿੰਦਰਾ 'ਚ ਜਾਓ, ਸਿੱਧਾ ਮਹਿੰਦਰਾ 'ਚ ਜਾ ਕੇ ਜੋ ਲਾਈਟ ਹੈ, ਜੋ ਵੀ ਪਾਰਟ ਆਪਣਾ, ਉਹ ਆਪਾਂ ਚੇਂਜ ਈਜ਼ੀਲੀ ਕਰਵਾ ਸਕਦੇ ਹਾਂ। ਠੀਕ ਹੈ ਮਿੱਤਰੋ, ਜੁੜੇ ਰਹੋ ਬਾਈ ਬਾਕੀ। ਤੇ ਬਰਿੰਦਰੀ ਮਾਰਨ ਲੱਗ ਰਹੀ ਹੈ ਗੱਪ ਸ਼ੱਪ, ਨਵੇਂ ਏਅਰਪੋਰਡ ਲਈ ਹੈ, ਉਹਦੇ ਕਰਕੇ ਬਾਈ ਆ ਦੇ ਥੋੜਾ ਪਚਾਸੀ ਸੌ ਰੁਪਏ ਲਾ ਕੇ ਆਇਆ ਬੰਦਾ, ਉਹਦੇ ਚੌ ਚ ਬਾਈ ਦੋ ਦਿਨ ਹੋ ਗਏ ਕੰਨਾਂ 'ਚੋਂ ਮੈਲ ਨਹੀਂ ਕਢਾਈ।
ਤੇ ਜੁੜੇ ਰਹੋ ਬਾਈ ਬਾਕੀ। ਲਓ ਵੀ ਮਿੱਤਰੋ, ਲੈ ਲੂ ਆਪਣੇ ਟਾਇਰ ਟੂਰ ਪੈ ਗਏ ਗੱਡੀ ਦੇ, ਤੇ ਇੱਕ ਦੋ ਜਾਣਕਾਰੀ ਸਾਂਝੀ ਕਰ ਲੈਂਦੇ ਆ ਬਾਈ। ਇੱਕ ਤਾਂ ਬਾਈ ਕਈ ਮਿੱਤਰ ਪਿਆਰੇ ਨਾ ਆਪਣੇ ਬਾਈ, ਇਹ ਐਕਸਯੂਵੀ ਦੀ ਗੱਲ ਕਰਾਂਗੇ, ਐਕਸਯੂਵੀ ਦੀ ਬਲੌਗ ਹੈ ਸਾਰਾ, ਐਕਸਯੂਵੀ ਬਾਰੇ ਦੱਸਾਂਗੇ ਸਾਰਾ ਕੁਝ ਹੈ ਨਾ ਬਾਈ। ਇਹ ਨੌਲੇਜ ਬਾਈ ਸਾਡੀ ਆਪਦੀ ਪਰਸਨਲ ਹੈ, ਬਾਕੀ ਹਰ ਇੱਕ ਬੰਦੇ ਦਾ ਪੁਆਇੰਟ ਆਫ View ਆਪਣਾ ਆਪਣਾ ਹੁੰਦਾ ਬਾਈ, ਹਨਾ। ਐ ਨਹੀਂ ਕਹਿੰਦੇ ਆਪਾਂ ਕੋਈ ਐਕਸਪਰਟ, ਆਪਾਂ ਕੋਈ ਏਜੰਸੀ 'ਚ ਲੱਗੇ ਹੋਏ ਆ। ਆਪਣੇ ਲਵੇ ਬਾਈ ਜਿੰਨਾ ਕਿ ਆਪਾਂ ਨੂੰ ਟਾਈਮ ਕੰਮ ਕਰਦੇ ਨੂੰ ਹੋ ਗਿਆ, ਆਪਣੇ ਕੋਲੇ ਉਹ ਐਕਸਪੀਰੀਅੰਸ ਹੈ, ਉਹ ਐਕਸਪੀਰੀਅੰਸ ਦੇ ਬੇਸ ਤੇ ਆਪਾਂ ਗੱਲ ਕਰਦੇ ਹੁੰਨੇ ਆ। ਕੋਈ ਵੀ ਬੰਦਾ ਬਾਈ ਇਹਨੂੰ ਜ਼ਿਆਦਾ ਪਰਸਨਲ ਨਾ ਲਵੇ ਜਾਂ ਬਾਈ ਬੰਦਾ ਆਪਦੇ ਅਕੋਰਡਿੰਗ ਲੈ ਲੇ, ਹਨਾ। ਗੱਲ ਕਰਦੇ ਆ ਬਾਈ ਇਹਦੇ ਸਟੀਰੀਓ ਦੀ। ਬੰਦੇ ਬਹੁਤ ਮੈਂ ਦੇਖੇ ਨੇ ਬਾਈ ਇਹ 'ਚ ਐਂਡਰਾਇਡ ਲਵਾ ਲੈਂਦੇ ਨੇ, ਠੀਕ ਹੈ, ਆਪਦੀ ਚੋਇਸ ਆ ਬਾਈ ਐਂਡਰਾਇਡ ਵੀ ਲਵਾਉਣਾ, ਹਨਾ, ਚਲੋ ਉਹ ਗੱਲ ਅਲੱਗ ਹੈ। ਪਰ ਐਂਡਰਾਇਡ ਲੱਗਣ ਨਾਲ ਬਾਈ ਬਹੁਤ ਸਾਰੇ ਫੀਚਰ ਨੇ ਜਿਹੜੇ ਤੇ ਬੰਦ ਹੋ ਜਾਂਦੇ ਨੇ ਐਕਸਯੂਵੀ ਦੇ, ਜਿਵੇਂ ਕਿ ਇਹ ਵੀ ਪ੍ਰੈਸ਼ਰ ਦੱਸਦੀ ਹੈ ਚਾਰੇ ਟਾਇਰਾਂ ਦਾ, ਐਂਡਰਾਇਡ ਦੇ ਵਿੱਚ ਉਹ ਨਹੀਂ ਸ਼ੋਅ ਹੁੰਦਾ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਬਾਈ ਐਂਡਰਾਇਡ ਨਾਲ, ਨਾਲੇ ਤਾਂ ਆਪਾਂ ਪੈਸੇ ਲਾਉਨੇ ਆ, ਨਾਲੇ ਆਪਾਂ ਨੂੰ ਉਹਦੇ ਬਹੁਤ ਜ਼ਿਆਦਾ ਬੈਡ ਪੁਆਇੰਟ ਹੀ ਨੇ, ਪਲੱਸ ਪੁਆਇੰਟ ਕੋਈ ਨਹੀਂ ਹੈਗਾ ਬਾਈ, ਨੈਗੇਟਿਵ ਹੀ ਨੇ ਸਾਰੇ। ਆਹ ਬਾਈ ਆਪਣੀ ਕਾਰ ਦਿਖਾ ਸਕਦੇ ਆ ਤੁਹਾਨੂੰ, ਆਪਣੀ ਦਿੱਤੀ ਹੋਈ ਕਾਰ ਖੜੀ ਆ ਰਸਤੇ 'ਚ, ਤੇ ਸਾਦੀ ਹਰੀ ਪਿੰਡ ਆ, ਸਾਦੀ ਹਰੀ ਪਹੁੰਚ ਗਏ ਆਪਾਂ। ਇੱਥੇ ਆਪਾਂ ਬਲੈਕ ਵਰਨਾ ਦਿੱਤੀ ਸੀ। ਸੋ ਬਾਈ ਇਹਦੇ ਮਤਲਬ ਜਿਹੜੇ ਪੁਆਇੰਟ ਨੇ ਤੁਹਾਨੂੰ ਮੈਂ ਦੱਸਤਾ ਵੀ ਬਹੁਤ ਜ਼ਿਆਦਾ ਫੰਕਸ਼ਨ ਬੰਦ ਹੋ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਆਪਣੀ ਬਲੂਟੁੱਥ ਹੁੰਦੀ ਹੈ ਬਾਈ ਆਪਦੀ, ਤੇ ਇੱਕ ਸਟੀਰੀਓ ਸੋਹਣਾ ਲੱਗਦਾ ਬਾਈ, ਹਨਾ। ਬਹੁਤ ਸਾਰੇ ਫੰਕਸ਼ਨ ਬੰਦ ਕਰ ਦਿੰਦੀ ਹੈ ਐਂਡਰਾਇਡ ਸਿਸਟਮ। ਇੱਕ ਬਾਈ ਐਂਡਰਾਇਡ ਸਿਸਟਮ ਦੀ ਹੋਰ ਪ੍ਰੋਬਲਮ ਹੈ, ਤੁਸੀਂ ਕਦੋਂ ਹੀ ਮਰਜ਼ੀ ਦੇਖ ਲਿਓ ਬਾਈ, ਚੈੱਕ ਕਰ ਲਿਓ, ਐਂਡਰਾਇਡ ਸਿਸਟਮ ਦੀ ਸਾਊਂਡ ਦੀ ਜਿਹੜੀ ਕੁਆਲਿਟੀ ਹੈ ਉਹ ਨਹੀਂ ਬਣਦੀ ਬਾਈ। ਜੋ ਜਿਹੜਾ ਸਾਊਂਡ ਯਾਰ ਜਿੱਦਾਂ ਕਿ ਇਹਦੇ ਵਿੱਚ ਓਰੀਜਨਲ ਸਾਊਂਡ ਹੈ, ਇਹ ਕੁਆਲਿਟੀ ਇਹ ਕੁਆਲਿਟੀ ਤੁਸੀਂ ਬਾਈ ਨਹੀਂ ਲੈ ਸਕਦੇ। ਬੇਸ਼ੱਕ ਆ ਸਿੰਪਲ ਸਪੀਕਰਾਂ 'ਚ ਕਾਰ ਚੱਲਦੀ ਹੈ ਬਾਈ, ਹੁਣ ਤੁਸੀਂ ਸੁਣ ਰਹੇ ਹੋ ਆਲੇ, ਪਰ ਇਹ ਯਾਰ ਤੁਹਾਨੂੰ ਨਾ ਇਹ ਸਾਊਂਡ ਤੁਹਾਨੂੰ ਇਰੀਟੇਟ ਨਹੀਂ ਕਰੂਗਾ, ਮਤਲਬ ਤੁਹਾਡੇ ਸਿਰ 'ਚ ਨਹੀਂ ਵੱਜੂਗਾ। ਐਸੇ ਹਿਸਾਬ ਨਾਲ ਸਿਸਟਮ ਕਰਿਆ ਹੁੰਦਾ ਕੰਪਨੀ ਦਾ ਬਾਈ, ਬਹੁਤ ਹੀ ਜੈਨੂਅਨ ਨਾਲ। ਬਾਕੀ ਬਾਈ ਆਪੋ ਆਪਣੀ ਸੋਚ ਹੈ, ਦੇਖ ਨਾ, ਜੇ ਆਪਾਂ ਨੇ ਐਕਸਟਰਾ ਦੇ ਵਿੱਚ ਬੇਸ ਬੂਸ ਲਵਾਉਣੀ ਹੈ, ਉਹ ਇਹ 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 ਸਟੀਰੀਓ ਤੇ ਵੀ ਲੱਗ ਜਾਂਦੀ ਹੈ, ਕੋਈ ਇਸ਼ੂ ਨਹੀਂ ਹੈਗਾ, ਹਨਾ। ਪਰ ਐਂਡਰਾਇਡ ਦੇ ਬਾਈ ਸਾਈਡ ਇਫੈਕਟ ਹੀ ਨੇ ਐਕਸਯੂਵੀ ਦੇ ਵਿੱਚ, ਠੀਕ ਹੈ, ਸਾਈਡ ਇਫੈਕਟ ਹੀ ਨੇ, ਸਾਈਡ ਇਫੈਕਟ ਜ਼ਿਆਦਾ ਨੇ, ਪੋਜ਼ਿਟਿਵ ਪੁਆਇੰਟ ਘੱਟ ਨੇ ਬਾਈ, ਹਨਾ। ਇੱਕ ਦੋ ਜਾਣਕਾਰੀਆਂ ਨੇ ਬਾਈ ਇਹ ਵੀ ਆਪਾਂ ਇਹ ਚੀਜ਼ਾਂ ਨਾਲ ਛੇੜਛਾੜ ਨਾ ਕਰੀਏ। ਅੱਗੇ ਬਾਈ ਅਲਾਏ ਵੀਲਾਂ ਦੀ ਗੱਲ ਕਰੀਏ, ਪਿੱਛੇ ਆਪਾਂ ਅਲਾਏ ਵੀਲ ਪਵਾ ਲਓ ਬਾਈ ਐਕਸਯੂਵੀ 'ਚ, ਪਰ ਜਿੰਨਾ ਪੋਸੀਬਲ ਹੁੰਦਾ ਵੀ ਬਿਨਾਂ ਸਪੇਸਰਾਂ ਤੋਂ। ਇਹਦੇ ਬਾਈ ਬਹੁਤ ਘੱਟ ਸੈੱਟ ਆਉਂਦਾ ਹੈ ਬਿਨਾਂ ਸਪੇਸਰਾਂ ਤੋਂ, ਮਤਲਬ ਬਿਨਾਂ ਸਪੇਸਰਾਂ ਤੋਂ ਅਲਾਏ ਵੀਲ ਘੱਟ ਪੈਂਦਾ। ਆਪਣੇ ਬੰਦੇ ਦੀ ਸੋਚ ਹੁੰਦੀ ਹੈ ਵੀ ਟਾਇਰ ਥੋੜਾ ਬਾਹਰ ਨੂੰ ਆ ਜੇ, ਚੌੜਾ ਹੋ ਜੇ। ਬਾਈ ਯਾਰ ਦੇਖ, ਫੋਰਡ ਛੱਤੀ ਸੌ ਦਾ ਹੈ ਨਹੀਂ ਇਹ ਵੀ ਬਾਹਰ ਟਾਇਰ ਕਰਕੇ ਚਲਾ ਲਾਂਗੇ, ਹਨਾ। ਚੌੜਾ ਟਾਇਰ ਹੋ ਜਾਊਗਾ ਬਾਈ, ਪਰ ਸਸਪੈਂਸ਼ਨ ਦੀ ਐਸੀ ਤੇ ਤੈਸੀ ਕਰੀ ਰੱਖੂਗਾ। ਕੋਸ਼ਿਸ਼ ਕਰੋ ਵੀ ਬਿਨਾਂ ਸਪੇਸਰ ਤੋਂ ਅਲਾਏ ਵੀਲ ਪੈ ਜਾਣ ਕਾਰ ਦੇ, ਉਹਦੇ ਨਾਲ ਕਾਰ ਦੀ <clears throat> ਜਿਹੜੀ ਲਾਈਫ ਹੈ ਉਹ ਬਣੀ ਰਹੂਗੀ ਬਾਈ, ਹਨਾ। ਇੱਕ ਬਾਈ ਥੋੜਾ ਜਿਹਾ ਜਦੋਂ ਅਲਾਏ ਵੀਲ ਪਵਾਉਣੇ ਹੁੰਦੇ ਹੋ, ਇਹਦੇ ਜਿਹੜੇ ਮਤਲਬ ਟੂਟੀਆਂ ਕਹਿੰਦੇ ਨੇ ਪੰਜਾਬੀ 'ਚ ਆਪਾਂ ਹਵਾ ਵਾਲੀਆਂ, ਹਨਾ, ਉਹ ਉਹ ਉਹੀ ਰਖਾ ਲਿਆ ਕਰੋ ਬਾਈ, ਉਹ 'ਚ ਸੈਂਸਰ ਹੁੰਦਾ, ਠੀਕ ਹੈ, ਹਵਾ ਵਾਲਾ ਸੈਂਸਰ ਹੁੰਦਾ ਐਕਸਯੂਵੀ ਦੇ, ਉਹ ਸਾਰੇ ਗੌਰ ਨਾਲ ਉਹੀ ਰਖਵਾ ਲਿਆ ਕਰੋ। ਇੱਕ ਦੋ ਇਹ ਜਾਣਕਾਰੀਆਂ ਨੇ ਬਾਈ, ਹਨਾ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸਪੇਸਰਾਂ ਤੋਂ ਬਿਨਾਂ ਅਲਾਏ ਵੀਲ, ਐਂਡਰਾਇਡ ਤੋਂ ਬਿਨਾਂ ਸਟੀਰੀਓ, ਇੱਕ ਦੋ ਚੀਜ਼ਾਂ ਨੇ ਬਾਈ, ਇਹ ਜ਼ਰੂਰ ਕਰ ਲਿਆ ਕਰੋ, ਠੀਕ ਹੈ। ਬਾਕੀ ਆਪਣੀ ਕਾਰ ਦਾ ਕੰਮ ਬਾਈ ਹੁਣ ਅੱਗੇ ਆਪਾਂ ਇਹਨੂੰ ਇੱਕ ਵਾਰੀ ਵਾਸ਼ ਕਰਾਵਾਂਗੇ ਗੱਡੀ ਨੂੰ, ਫਿਰ ਪੂਰੀ ਤਰ੍ਹਾਂ ਚੈੱਕ ਕਰਾਂਗੇ ਬਾਈ ਪੇਂਟ ਦੀ, ਹਨਾ, ਵੀ ਕੋਈ ਕਮੀ ਤਾਂ ਨਹੀਂ, ਕੋਈ ਸਕ੍ਰੈਚ ਡੂੰਘਾ ਤਾਂ ਨਹੀਂ, ਵੀ ਰਬਿੰਗ ਹੋਊਗੀ ਕਾਰ ਦੀ, ਕੋਈ ਬੰਪਰ ਪੇਂਟ ਕਰਾਉਣ ਵਾਲਾ ਤਾਂ ਨਹੀਂ। ਮਤਲਬ ਸਾਡੇ ਕੋਲ ਕੰਮ ਵਾਲੀ ਕਾਰ ਨਹੀਂ ਆਉਂਦੀ ਯਾਰ, ਅਸੀਂ ਐਵੇਂ ਦੀ ਕਾਰ ਚੱਕਦੇ ਹਾਂ ਰੈਡੀ, ਬਿਲਕੁਲ ਰੈਡੀ ਹੁੰਦੀ ਹੈ। ਪੇਂਟ ਦੀ ਮੋਸਟਲੀ ਓਰੀਜਨਲ ਹੁੰਦੀ ਹੈ, ਇੱਕ ਦੋ ਪੀਸ ਹੋ ਸਕਦਾ ਪੇਂਟ ਹੋਵੇ ਜਾਂ ਸਾਨੂੰ ਪਸੰਦ ਨਾ ਆਵੇ, ਸਾਨੂੰ ਕਰਾਉਣਾ ਪੈ ਜੇ ਵੀ ਪੇਂਟ ਖਰਾਬ ਹੋਵੇ ਕਾਰ ਦਾ, ਠੀਕ ਹੈ ਨਾ, ਵੀ ਓਲਡ ਹੋਇਆ ਹੋਵੇ ਪਰ ਖਰਾਬ ਹੋਵੇ, ਉਹ ਸਾਨੂੰ ਕਰਾਉਣਾ ਪੈ ਜਾਂਦਾ ਹੁੰਦਾ। ਸੋ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ ਦਰਸ਼ਕਾਂ ਨੂੰ ਬਾਈ। ਆਪਾਂ ਬਿਲਕੁਲ ਫੇਰ ਚੱਲਦੇ ਆਂ ਬਾਈ, ਕੋਈ ਚੱਕਰ ਨਹੀਂ ਹੈਗਾ ਸਾਨੂੰ ਇਹ ਚੀਜ਼ ਦਾ ਵੀ ਅਸੀਂ ਇਹ ਚੀਜ਼ਾਂ ਦਿਖਾ ਰਹੇ ਹਾਂ, ਸਾਨੂੰ ਕੋਈ ਨੁਕਸਾਨ ਹੋਣਾ, ਕੋਈ ਦਿੱਕਤ ਨਹੀਂ ਬਾਈ। ਜੇ ਇਹਨੂੰ ਨਹੀਂ ਚੱਲਾਂਗੇ, ਲੰਮੇ ਚੱਲਾਂਗੇ ਬਾਈ, ਕਹਿ ਕੇ ਦੇਵਾਂਗੇ, ਕਹਿ ਕੇ ਅਸੀਂ ਦਿੰਨੇ ਆ। ਜੋ ਵੀ ਬੰਦੇ ਸਾਡੇ ਨਾਲ ਜੁੜੇ ਨੇ ਪਹਿਲਾਂ, ਅਸੀਂ ਸਭ ਨੂੰ ਜਿ- ਜਿੰਨਿਆਂ ਨਾਲ ਵੀ ਡੀਲ ਕਰੀ ਹੈ, ਪੇਂਟ ਦੀ ਮੋਸਟਲੀ ਅਸੀਂ ਦੱਸ ਕੇ ਦਿੰਨੇ ਆ ਬਾਈ। ਅੱਗੇ ਤਾਂ ਜੇ ਕਹੋ ਵੀਡੀਓ 'ਚ ਬਈ ਹੱਥ ਰੱਖ ਕੇ ਵੀ ਦੱਸ ਦਿਆ ਕਰਾਂਗੇ ਵੀ ਇੱਥੋਂ ਕਰ ਪੇਂਟ ਹੈ, ਠੀਕ ਹੈ ਨਾ। ਮੀਟਰ ਬੈਕ ਹੈ ਨਹੀਂ ਵੀਰੇ, ਛਿਆਹਠ ਹਜ਼ਾਰ ਦਾ ਰਿਕਾਰਡ ਹੈ ਇਹਦਾ ਕਾਰ ਦਾ। ਅੱਗੇ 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 ਆਪਾਂ ਬਾਈ ਜਾਣਕਾਰੀਆਂ ਦਿੰਦੇ ਰਹਾਂਗੇ ਸਾਰੀਆਂ ਇਹ ਕਾਰ ਬਾਰੇ। ਚਲੋ ਬਾਈ, ਮਿਲਦੇ ਹਾਂ ਆਪਾਂ ਅੱਗੇ, ਪੇਂਟ ਦੀ ਦੇਖਦੇ ਹਾਂ ਕਾਰ ਕਿੱਥੋਂ ਕਿੱਥੋਂ ਕੋਈ ਪੇਂਟ ਭਾਲਦਾ ਪੀਸ ਜਾਂ ਫਿਰ ਕੱਲਾ ਰਬਿੰਗ। ਡੈਂਟਰ ਪੇਂਟਰ ਨਾਲ ਵੀ ਗੱਲ ਕਰਾਵਾਂਗੇ ਬਾਈ, ਐਕਸਪਰਟ ਬੰਦੇ ਨੇ ਆਪਣੇ ਪੂਰੇ, ਹਨਾ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਸਾਰੀ। ਜੁੜੇ ਰਹੋ ਬਾਈ। ਆਹ ਇੱਕ ਦੋ ਜਾਣਕਾਰੀਆਂ ਨੇ, ਬਾਕੀ ਤੁਹਾਨੂੰ ਮੈਂ ਦੱਸਿਆ ਬਾਈ, ਸਾਡਾ ਹਰ ਇੱਕ ਬੰਦੇ ਦਾ ਪੁਆਇੰਟ ਆਫ View ਆਪਣਾ ਆਪਣਾ ਹੈ, ਪਰ ਇਹ ਚੀਜ਼ਾਂ ਦੇ ਨੁਕਸਾਨ ਜਿਹੜੇ ਹੈਗੇ ਨੇ ਉਹ ਹੈਗੇ ਨੇ ਬਾਈ, ਦੇਖ ਹਨਾ। ਅਲਾਏ ਵੀਲਾਂ ਦੇ ਬਾਈ ਜੇ ਓਰੀਜਨਲ 'ਚ ਰੱਖੀਏ ਉਹਦਾ ਕੋਈ ਨੁਕਸਾਨ ਨਹੀਂ, ਕਾਰ ਸਮੂਥ ਚੱਲਦੀ ਹੈ, ਖੜਕਦੀ ਨਹੀਂ, ਖੱਡੇ 'ਚ ਨਹੀਂ ਵੱਜਦੀ, ਸਸਪੈਂਸ਼ਨ ਦੀ ਆਵਾਜ਼ ਨਹੀਂ ਆਉਂਦੀ, ਕੁਛ ਨਹੀਂ ਆਉਂਦੀ, ਹਨਾ। ਪਰ ਜੇ ਭਾਈ ਚੱਲ ਆਪਣਾ ਸ਼ੌਂਕ ਹੈ, ਅੱਜ ਦੇ ਟਾਈਮ ਤੇ ਟ੍ਰੈਂਡ ਆ ਯਾਰ ਅਲਾਏ ਵੀਲਾਂ ਦਾ, ਹਨਾ, ਠੀਕ ਆ, ਆਪਾਂ ਪਾਉਣੇ ਨੇ, ਪਰ ਉਹ ਬਾਈ ਕੋਸ਼ਿਸ਼ ਕਰੋ ਬਿਨਾਂ ਸਪੇਸਰਾਂ ਤੋਂ ਪੈ ਜਾਣ ਤਾਂ ਜ਼ਿਆਦਾ ਬੈਟਰ ਹੈ। ਜੇ ਸਪੇਸਰ ਪਾ ਕੇ ਪੈਨੇ ਹੋ ਪਾਉਣੇ ਹੋ ਬਾਈ, ਤਾਂ ਥੋੜਾ ਜਿਹਾ ਗੌਰ ਰੱਖੋ ਵੀ ਦੋ ਤਿੰਨ ਮਹੀਨਿਆਂ ਬਾਅਦ ਵੀਲ ਬੈਲੈਂਸਿੰਗ ਤੇ ਅਲਾਈਨਮੈਂਟ ਵਾਲਾ ਜਿਹੜਾ ਖਰਚਾ ਉਹ ਆਪਣਾ ਪਲੱਸ ਹੁੰਦੀ ਹੁੰਦਾ, ਠੀਕ ਹੈ, ਉਹ ਕਰਾਉਂਦੇ ਰਹੋ ਤਾਂ ਕਾਰ ਦਾ ਰਹੂਗਾ। ਹੁਣ ਤੁਸੀਂ ਦੇਖ ਸਕਦੇ ਹੋ ਕਾਰ ਦਾ ਸਟੀਅਰਿੰਗ ਬਿਲਕੁਲ ਸਮੂਥ ਚੱਲਦਾ, ਕਰੂਜ਼ ਕੰਟਰੋਲ ਲਾ ਕੇ ਛੱਡਦੀ ਆਪਾਂ ਤਾਂ ਵੀ ਕਾਰ ਬਬਲਿੰਗ ਨਹੀਂ ਕਰਦੀ। ਅਲਾਏ ਵੀਲ ਪੈਣ ਸਾਰ ਬਾਈ ਇਹ ਥੋੜੇ ਜਿਹੇ ਨੁਕਸਾਨ ਆਪਾਂ ਨੂੰ ਝੱਲਣੇ ਪੈਂਦੇ ਨੇ। ਬਾਕੀ ਬਾਈ ਆਪਾਂ ਆਹ ਦੇਖ ਸਕਦੇ ਹੋ ਬਾਈ, ਹੱਥ ਛੱਡ ਕੇ ਵੀ ਕਾਰ ਨੂੰ ਯਾਰ ਕਰੂਜ਼ ਕੰਟਰੋਲ ਲਾ ਕੇ ਕੋਈ ਚੱਕਰ ਨਹੀਂ ਹੈਗਾ। ਹਾਲਾਂਕਿ ਜਮਾ ਸਿੰਗਲ ਵੇ ਹੈ, ਕੋਈ ਵੱਡਾ ਰੋਡ ਨਹੀਂ ਹੈਗਾ ਇਹ, ਆਹ ਦੇਖ ਸਕਦੇ ਹੋ ਬਾਈ ਤੁਸੀਂ। ਸੋ ਇਹ ਚੀਜ਼ਾਂ ਨੇ। ਬਾਕੀ ਬਾਈ ਆਪਾਂ ਦੇ ਬਾਹਲੇ ਗਿਆਨੀ ਨਹੀਂ ਬਣਦੇ, ਕਿਉਂ ਆਪਣੀਆਂ ਆਪਣੀਆਂ ਪਰਸਨਲ ਕਾਰਾਂ ਹੈਗੀਆਂ ਨੇ ਘਰੇ, ਆਪਾਂ ਵੀ ਉਹਨਾਂ 'ਚ ਅਲਾਏ ਵੀਲ ਪਾਏ ਹੋਏ ਨੇ, ਪਰ ਇਹ ਸਾਰੀਆਂ ਚੀਜ਼ਾਂ ਸੋਚ ਕੇ ਪਾਏ ਹੋਏ ਨੇ ਬਾਈ ਆਪਾਂ ਨੇ ਵੀ ਆਪਾਂ ਸੌ ਤੋਂ ਪਲੱਸ ਜਾਂ ਸੌ ਸਵਾ ਸੌ ਤੋਂ ਪਲੱਸ ਜਾਣਾ ਨਹੀਂ, ਠੀਕ ਹੈ, ਵੀ ਉਹ ਕੰਫਰਟ ਜ਼ੋਨ ਦੇ ਵਿੱਚ ਹੀ ਚੱਲਣਾ ਹੈ, ਉਹ ਆਪਾਂ ਤਾਂ ਪਾਏ ਹੋਏ ਨੇ। ਤੁਸੀਂ ਬਾਈ ਇਹ ਸੋਚਣਾ ਵੀ ਆਪਣਾ ਆਪਾਂ ਟਰੈਵਲ ਕਿੰਨਾ ਕਰਨਾ, ਕਾਰ ਆਪਣੀ ਲੰਮੀ ਕਿੰਨੀ ਚੱਲਣੀ ਹੈ, ਜਾਂ ਆਪਣੀ ਚਲਾਈ ਕਿੱਦਾਂ ਦੀ ਹੈ। ਕਈ ਬੰਦੇ ਹੁੰਦੇ ਨੇ ਬਾਈ ਡੇਢ ਸੌ, ਦੋ ਸੌ, ਡੇਢ ਸੌ ਉਹਨਾਂ ਲਈ ਨਾਰਮਲ ਸਪੀਡ ਹੁੰਦੀ ਹੈ, ਹਨਾ। ਦੂਜੇ ਡਰਾਈਵਰ ਹੁੰਦੇ ਨੇ ਰੈਕਲੈਸ, ਉਹ ਬਾਈ ਆਪਦੇ ਹਿਸਾਬ ਨਾਲ ਅਲਾਏ ਵੀਲ ਪਵਾਇਓ ਵੱਡੇ ਛੋਟੇ, ਠੀਕ ਹੈ ਨਾ। ਜਿਹੜੇ ਨੇ ਬਈ ਪਤਾ ਆਪਾਂ ਤਾਂ ਬਈ ਸਿਰਫ ਗੇੜੀ ਲਈ ਰੱਖਣੀ ਹੈ, ਵੀ ਸੌ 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 ਸਵਾ ਸੌ ਆਪਾਂ ਨੂੰ ਬਹੁਤ ਹੈ, ਉਹ ਆਪਦੇ ਹਿਸਾਬ ਨਾਲ ਪਵਾਇਓ ਬਾਈ, ਠੀਕ ਹੈ। ਤੇ ਬਾਕੀ ਜੁੜੇ ਰਹੋ ਬਾਈ, ਅੱਗੇ ਦਵਾਂਗੇ ਜਾਣਕਾਰੀਆਂ ਹੋਰ। ਲੈ ਬਾਈ ਆਪਾਂ ਪਹੁੰਚ ਗਏ ਆਪਣੇ ਡੈਂਟਰ ਪੇਂਟਰ ਕੋਲ, ਆਪਣਾ ਬਾਈ ਗੁਰਜੰਟ। ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ।
ਤੇ ਬਾਈਆਂ ਨੇ ਬਾਈ ਆ ਵੀ ਲਾਇਆ ਸਿਸਟਮ ਪੋਲਿੰਗ ਬੂਥ, ਇਹ ਵੀ ਦਿਖਾ ਦਿੰਦਾ ਤੁਹਾਨੂੰ ਵੀ ਜਿਹਨੇ ਕੋਈ ਬਾਈ ਨੇ ਬਾਈ ਆਪਣੇ ਲੋਕਲ ਏਰੀਆ 'ਚ ਡਸਟ ਪ੍ਰੂਫ ਪੇਂਟ ਕਰਵਾਉਣਾ ਹੈ, ਮਤਲਬ ਅੰਦਰ ਹੁੰਦਾ ਇਹਦੇ ਕੀ ਸਿਸਟਮ ਹੁੰਦਾ ਬਾਈ ਦਾ ਗੁਰਜੰਟ?
ਇਹ ਪੇਂਟ ਬੂਥ ਆ ਵੀਰੇ।
ਹਾਂ।
ਇਹਦੇ ਚ ਹਾਂ ਹਾਂ, ਜ਼ਰੂਰ।
ਅੰਦਰ ਖੋਲ ਕੇ ਦਿਖਾਵਾਂਗੇ ਆਪਾਂ ਨੂੰ। ਹੂੰ।
ਇਹਦੇ ਚ ਆਪਾਂ ਕਹਿ ਦਈਏ ਇੱਕ ਤਾਂ ਭੱਠੀ ਪੇਂਟ ਆ।
ਭੱਠੀ।
ਪੇਂਟ ਆ ਜਿਹਦਾ ਮਤਲਬ ਸਿਆਲ ਦੇ ਵਿੱਚ
ਜਿਹਨੂੰ ਕਹਿ ਦਿੰਦੇ ਆ। ਹਾਂ, ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਕੋਈ ਹਨੇਰੀ ਚੱਲ ਰਹੀ ਆ, ਕੋਈ ਬਾਰਿਸ਼ ਹੋ ਰਹੀ ਆ, ਇਹਦੇ ਚ ਕਚਰਾ ਨਹੀਂ ਹੁੰਦਾ, ਮੇਨ ਗੱਲ।
ਕੋਈ ਵੀ ਕਚਰਾ ਨਹੀਂ ਆਉਂਦਾ ਇਹ 'ਚ, ਮੇਨ ਗੱਲ।
ਹਾਂ, ਪੇਂਟ ਦੇ ਵਿੱਚ ਜੈਨੂਇਨ ਪੇਂਟ ਹੋਊਗਾ, ਜਿਹੜਾ ਆਪਾਂ ਕਹਦੇ ਵੀ ਏਜੰਸੀ ਟਾਈਪ ਆ, ਇਹ ਚੀਜ਼ ਤਿਆਰ ਕਰੂਗਾ।
ਠੀਕ ਹੈ। ਠੀਕ ਆ, ਜਿਹੜਾ ਏਜੰਸੀ ਪੇਂਟ ਕਰਦੀ ਆ ਬਾਈ, ਓਰੀਜਨਲ ਪੇਂਟ ਹੋਊਗਾ, ਕਿਉਂਕਿ ਕੋਈ ਵੀ ਬਾਹਰੋਂ ਨੇਰੀ ਡਸਟ ਕੁਝ ਨਹੀਂ ਆਉਂਦਾ ਹੈਗਾ।
ਬਲੋਰ ਲੱਗੇ ਹੋਏ ਨੇ ਇਹਦੇ ਚ।
ਠੀਕ ਹੈ।
ਆਪਣੀ ਜਿਹੜੀ ਫ- ਉਹ ਆ ਫੁਹਾਰ ਆ ਹਵਾ ਪੇਂਟ ਦੀ, ਉਹਨੇ ਬਾਹਰ ਜਾਣਾ, ਉੱਪਰੋਂ ਹਵਾ ਦਬਦੀ ਫੁਹਾਰ ਨੂੰ, ਕੋਈ ਦਿੱਕਤ ਨਹੀਂ।
ਹੂੰ ਉੱਪਰੋਂ ਦੱਬਦੀ ਆ।
ਹਾਂ, ਤੇ ਜਿੰਨਾ ਟੈਂਪਰੇਚਰ ਦੀ ਲੋੜ ਆ ਪੇਂਟ ਨੂੰ, ਉਸ ਹਿਸਾਬ ਨਾਲ ਇਹਦੇ ਚ ਬਈ ਇੱਧਰ ਦਿਖਾ ਦਿੰਦੇ ਤੁਹਾਨੂੰ, ਮੋਟਰਾਂ ਲੱਗੀਆਂ ਹੋਈਆਂ ਨੇ।
ਠੀਕ ਹੈ। ਮੋਟਰਾਂ ਲੱਗੀਆਂ ਹੋਈਆਂ ਨੇ, ਠੀਕ ਹੈ।
ਹਾਂ, ਤੇ ਆਹ ਪੱਠੀ ਪੇਂਟ ਆ ਗਿਆ, ਬਲੋਰ ਆ ਗਏ ਇਹਦੇ ਚ।
ਆਹ ਚੀਜ਼ ਅੱਛਾ। ਠੀਕ ਹੈ, ਠੀਕ ਹੈ।
ਹਾਂ, ਲਾਈਟਿੰਗ ਵਗੈਰਾ ਸਾਰਾ ਕੁਝ ਓਕੇ ਆ ਇਹ।
ਠੀਕ ਹੈ।
ਹਾਂਜੀ।
ਇਹ ਸਿਸਟਮ ਹੈ ਇਹਦਾ। ਓਕੇ ਬਾਈ, ਓਕੇ ਓਕੇ।
ਹਾਂ, ਓਕੇ ਜੀ।
ਤੇ ਉਸੋ ਬਾਈ ਆਪਣੀ ਜਿਹੜੀ ਗੱਡੀ ਦੀ ਬਾਈ ਐਕਸ ਯੂ ਵੀ ਦਾ ਆਪਾਂ ਸਵੇਰ ਦੇ ਲੱਗ ਰਹੇ ਬਲੌਗ ਬਣਾਉਣ, ਇਹਦਾ ਬਾਈ ਲਾਸਟ ਰਬਿੰਗ ਤੇ ਆ ਕੇ ਕੰਮ ਖਤਮ ਹੋ ਗਿਆ। ਵਾਸ਼ ਹੋਣ ਤੋਂ ਬਾਅਦ ਇਹ ਤੇ ਬਾਈ ਹਲਕਾ ਫੁਲਕੀ ਸਕ੍ਰੈਚ ਨਿਕਲੇ ਨੇ, ਪੇਂਟ ਦੀ ਹਜੇ ਨਹੀਂ ਪਈ ਹੈ, ਜਿੱਦਾਂ ਕਿ ਆਹ ਸਕ੍ਰੈਚ, ਆਹ ਸਕ੍ਰੈਚ, ਆਹ ਥੋੜਾ ਜਿਹਾ ਗੈਪ ਹੈ ਬਾਈ, ਇੱਕ ਬੋਰਨਟ ਦਾ ਗੈਪ ਹੈ, ਇਹ ਨਿਕਲ ਜੂਗਾ ਬਾਈ, ਕੋਈ ਵੱਡੀ ਗੱਲ ਨਹੀਂ। ਬਾਕੀ ਸਾਰੀ ਕਾਰ ਰਬਿੰਗ ਹੋਊਗੀ ਬਾਈ ਕੱਲੀ, ਬਸ ਕੱਲੀ ਰਬਿੰਗ ਦੇ ਵਿੱਚ ਬਾਈ ਤੁਹਾਨੂੰ ਚਮਕ ਸਾਰਾ ਕੁਝ ਦਿਖਾ ਦਾਂਗੇ।
ਹਾਂਜੀ ਹਾਂ, ਰਬਿੰਗ ਹੋਣ ਵਾਲੀ ਹੈ ਬਸ।
ਹੁਣ ਤੁਹਾਨੂੰ ਕਾਰ ਕਿੱਦਾਂ ਦੀ ਲੱਗ ਰਹੀ ਹੈ ਫਿਰ ਵੀ ਦਿਖਾਵਾਂਗੇ ਆਪਾਂ, ਨਾਲੇ ਗ੍ਰਿਜੰਟਰ ਨਾਲ ਮਿਲਾਵਾਂਗੇ ਤੁਹਾਨੂੰ। ਠੀਕ ਹੈ, ਮਿਲਦੇ ਆ ਬਾਈ ਆਪਾਂ ਦੁਬਾਰੇ ਅਗਲੇ ਬਲੌਗ 'ਚ, ਬਣੇ ਰਹੋ ਬਾਈ ਸਾਰੇ ਆਪਣੇ ਨਾਲ ਹੈ। ਠੀਕ ਹੈ ਮਿੱਤਰੋ। ਲਓ ਮਿੱਤਰੋ, ਫਾਈਨਲੀ ਬਾਈ ਆਪਣਾ ਵਲੌਗ ਅੱਜ ਹੋ ਜੂ ਖਤਮ। ਇਹ ਕਾਰ ਦੀ ਆਪਾਂ ਸਾਰੀ ਰਿਪੋਰਟ ਦੇ ਰਹੇ ਸੀਗੇ ਤੁਹਾਨੂੰ ਜ਼ੀਰੋ, ਸਾਰੀ ਕਾਰ ਹੁਣ ਚੈੱਕ ਕਰਾ ਦਿੰਦੇ ਆ, ਰੈਡੀ ਟੂ ਗੋ ਹੋ ਗਈ ਸਾਰੀ ਗੱਡੀ ਬਾਈ। ਤੁਹਾਨੂੰ ਡੈਂਟਰ ਪੇਂਟਰ ਤੋਂ ਲੈ ਕੇ ਟਾਇਰਾਂ ਤੋਂ ਲੈ ਕੇ ਕੱਲੀ ਕੱਲੀ ਚੀਜ਼ ਦਿਖਾਈ ਹੈ ਕਾਰ ਦੀ। ਹੁਣ ਦੇਖ ਸਕਦੇ ਹੋ ਬਾਈ, ਪਹਿਲਾਂ ਵੀ ਕਾਰ ਤੁਸੀਂ ਵੀਡੀਓ 'ਚ ਦੇਖੀ ਹੋਣੀ, ਹੁਣ ਚਮਕ ਦੇਖੋ ਕਾਰ ਦੀ, ਰਬਿੰਗ ਤੋਂ ਬਾਅਦ ਕਾਰ ਕੀ ਰਿਪੋਰਟ ਹੈ। ਅੰਦਰੋਂ ਆਪਾਂ ਡਰਾਈ ਕਲੀਨ ਵੀ ਕਰਾਈ ਹੈ, ਅੰਦਰੋਂ ਵੀ ਦਿਖਾ ਦਿੰਦੇ ਕਾਰ ਸਾਰੀ। ਅੰਦਰੋਂ ਬਾਈ ਜਮਾ ਓਕੇ ਦੀ ਰਿਪੋਰਟ ਨਿਕਲੀ, ਬਿਲਕੁਲ ਨਵਾਂ, ਕੋਈ ਸਟੀਅਰਿੰਗ ਸਟੀਅਰਿੰਗ ਤੇ ਬਾਈ ਕੋਈ ਐਵੇਂ ਦਾ ਐ ਨਹੀਂ ਦਾਗ ਦੱਪਾ ਕੁਝ ਵੀ ਹੈ ਨਾ। ਤੁਹਾਨੂੰ ਜਿੰਨਾ ਹੋ ਸਕਦਾ ਪੋਸੀਬਲ ਕੈਮਰੇ 'ਚ ਦਿਖਾ ਰਿਹਾ। ਸੀਟ ਕਵਰ ਬਿਲਕੁਲ ਓਕੇ ਦੀ ਰਿਪੋਰਟ, ਛੱਤ ਵੀ ਦੀ ਸਾਰੀ ਡਰਾਈ ਕਲੀਨ ਹੋਈ ਆ ਬਾਈ ਕਾਰ ਪੂਰੀ ਪੱਟ ਕੇ। ਸੋ ਬਾਈ ਇਹ ਕਾਰ ਨਿਕਲ ਕੇ ਆਈ ਹੈ ਲੁੱਕ ਵਾਈਜ਼, ਪੰਦਰਾਂ ਮਾਡਲ ਕਾਰ ਹੈ। ਸਾਰਾ ਵਲੌਗ ਇਹਦਾ ਕਾਰ ਦਾ ਆਪਾਂ ਪਾਇਆ ਹੋਇਆ ਬਾਈ, ਠੀਕ ਹੈ ਨਾ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਟਾਇਰ ਪਾਏ, ਉਦੋਂ ਬਾਅਦ ਰਬਿੰਗ ਪਾਲਸ, ਫਿਰ ਡਰਾਈ ਕਲੀਨ, ਇਹ ਕੰਮਕਾਰ ਹੁੰਦੇ ਨੇ ਬਾਈ ਆਪਣੀਆਂ ਕਾਰਾਂ ਦੇ ਮੋਸਟਲੀ, ਠੀਕ ਹੈ ਨਾ। ਜਿੱਥੇ ਕੋਈ ਮਾੜੀ ਮੋਟੀ ਕਲਮ ਲੱਗੀ ਆਪਾਂ ਉਹ ਵੀ ਦਿਖਾ ਦਾਂਗੇ, ਜੋ ਕਿ ਵੀ ਪਤਾ ਨਹੀਂ ਲੱਗਦਾ, ਜਿੱਦਾਂ ਕਿ ਇੱਥੇ ਸੀਗੀ, ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ। ਆਹ ਗੈਪ ਗੂਪ ਵੀ ਸੀਗੇ ਬਾਈ, ਇਹ ਆਪਣਾ ਡੈਂਟਰ ਪੇਂਟਰ ਨਾਲ ਆਪਾਂ ਉਦੋਂ ਵੀ ਗੱਲ ਕਰਾਈ ਦੀ ਤੁਹਾਡੀ ਵੀ ਸਾਰੇ ਕਲੀਅਰ ਹੋ ਜਾਣਗੇ। ਸੋ ਬਾਈ ਹੁਣ ਕਾਰ ਤੁਸੀਂ ਦੇਖ ਸਕਦੇ ਹੋ ਜਮਾ ਓਕੇ ਦੀ ਰਿਪੋਰਟ ਹੈ, ਰੈਡੀ ਟੂ ਗੋ ਹੈ। ਬਾਕੀ ਸਕਰੀਨ ਤੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਨੰਬਰ ਹੋਣਗੇ ਬਾਈ, ਕਾਲ ਕਰਕੇ ਸਾਡੇ ਨਾਲ ਕਨੈਕਟ ਕਰ ਸਕਦੇ ਹੋ ਇਹ ਕਾਰ ਲੈਣ ਵਾਸਤੇ। ਐਕਸ ਯੂ ਵੀ ਆਪਣੇ ਲਵੇ ਹੋਰ ਵੀ ਬਹੁਤ ਖੜੀਆਂ ਨੇ ਕਾਲੇ ਰੰਗ ਦੀਆਂ। ਇਹਦਾ ਆਪਾਂ ਬਾਈ ਵਲੌਗ ਤਾਂ ਬਣਾਇਆ ਸੀ ਕਿਉਂਕਿ ਬੰਦੇ ਸੋਚਦੇ ਨੇ ਯਾਰ ਵੀ ਕਿਵੇਂ ਤਿਆਰ ਹੁੰਦੀ ਹੈ ਕਾਰ, ਕਿੱਥੇ ਕੀ ਪੇਂਟ ਕਰਾਉਂਦੀ ਹੈ, ਕਿੱਥੇ ਕੀ ਨਹੀਂ ਕਰਾਉਂਦੀ, A to Z ਚੀਜ਼ਾਂ ਹਨਾ। ਪਿੱਛੋਂ ਵੀ ਤੁਹਾਨੂੰ ਸਾਰੀ A to Z by ready to go ਹੈ ਗੱਡੀ ਬਿਲਕੁਲ। ਸੋ ਬਾਈ ਬਾਕੀ ਆਪਣੇ ਤੋਂ ਬਾਈ ਕਾਲ ਕਰਕੇ ਬੰਦਾ ਪੁੱਛ ਸਕਦਾ, ਠੀਕ ਹੈ ਨਾ। ਦੇਖ ਸਕਦੇ ਹੋ ਬਾਈ, ਆਪਣੇ ਤੋਂ ਕਾਲ ਕਰਕੇ ਬੰਦਾ ਪੁੱਛ ਸਕਦਾ, ਪਤਾ ਕਰ ਸਕਦਾ ਹਰ ਇੱਕ ਚੀਜ਼ ਦਾ।
ਆ ਦੇਖੋ ਬਾਈ, ਹਰ ਇੱਕ ਚੀਜ਼ ਵਾਸ਼ ਹੋਈ ਹੈ ਬਾਈ, ਛੱਤ ਤੋਂ ਲੈ ਕੇ ਸਾਰੀ A to Z, ਠੀਕ ਹੈ। ਜੋ ਬਾਈ ਕਹਿੰਦੇ ਨੇ ਬਾਈ ਪੇਂਟ ਵੀ ਪੇਂਟ ਕਰਾ ਕੇ ਲਿਆਉਂਦੇ ਨੇ ਕਾਰਾਂ ਜਾਂ ਪੇਂਟ ਕਰਕੇ ਬਾਈ, ਇਦਾਂ ਦਾ ਕੋਈ ਸੀਨ ਨਹੀਂ। ਪੂਰਾ ਚੈਲੰਜ ਆ ਆਪਣਾ ਓਰੀਜਨਲ ਪੇਂਟ ਦਾ। ਬੰਪਰਾਂ ਨੂੰ ਛੱਡ ਕੇ ਸੌ ਦੇ ਵਿੱਚੋਂ ਨੱਬੇ ਪੈਸੇ ਕਾਰ ਆਪਾਂ ਓਰੀਜਨਲ ਕਹਿ ਸਕਦੇ ਹਾਂ ਬਾਈ। ਰਿਕਾਰਡ ਨਾਲ ਛਿਆਹਠ ਹਜ਼ਾਰ ਚੱਲੀ ਹੋਈ ਆ ਕਾਰ। ਬਾਕੀ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਿਆ ਸੀ ਆਪਾਂ ਨੇ ਵੀ ਇਹ ਇਹ ਚੀਜ਼ਾਂ ਆਪਾਂ ਬਈ ਕਰ ਨਹੀਂ ਸਕਦੇ ਜਾਂ ਕਰ ਸਕਦੇ ਹਾਂ, ਜਿਵੇਂ ਕਿ ਐਂਡਰੋਇਡ ਲਵਾਉਣਾ ਹੈ, ਟਾਇਰਾਂ ਦਾ। ਟਾਇਰ ਆਪਾਂ ਬਈ ਇਹਦੇ ਦੋ ਸੌ ਪੈਂਹਠ ਪੈਂਹਠ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਵੀ ਲੈਂਥ ਵਾਸਤੇ, ਹਾਈਟ ਵਾਸਤੇ ਇੱਕ ਨੰਬਰ ਵੱਡਾ ਪਾਇਆ ਸੀ। ਸੋ ਬਾਈ ਬਾਕੀ ਜੁੜੇ ਰਹੋ ਹੋਰ ਬਲੌਗ ਵਾਸਤੇ ਬਾਈ। ਜੇ ਪਸੰਦ ਆਇਆ ਫਿਰ ਇਹ ਤੋਂ ਬਾਅਦ ਨੈਕਸਟ ਬਲੌਗ ਆਪਣਾ ਸਕਾਰਪੀਓ ਦਾ ਹੋਊਗਾ ਬਾਈ, ਉਹਦਾ ਦੱਸਾਂਗੇ ਤੁਹਾਨੂੰ ਵੀ ਅਲਾਏ ਵੀਲਾਂ ਤੋਂ ਲੈ ਕੇ ਸਾਰੀ ਗੱਲ, ਸਾਰੀ ਡਿਟੇਲ। ਓਕੇ ਬਾਈ।